ਮੈਂ ਚੇਅਰਮੈਨ ਰਾਜ ਕੁਮਾਰ ਸਿਹੋੜਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਦੀਵਾਲੀ ਦੀਆਂ ਸਾਰੇ ਹਲਕੇ ਨੂੰ ਤੇ ਹਲਕੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਇਹ ਦੀਵਾਲੀ ਦਾ ਤਿਉਹਾਰ ਸਾਰਿਆਂ 'ਤੇ ਖੁਸ਼ੀਆਂ ਭਰਿਆ ਹੋਵੇ। ਤੇ ਨਾਲ ਹੀ ਮੈਂ ਆਪਣੇ ਹਲਕਾ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਵਾਰ ਜਿਹੜੀ ਦੀਵਾਲੀ ਆ, ਉਹ ਪ੍ਰਦੂਸ਼ਣ ਤੋਂ ਰਹਿਤ ਮਨਾਈਏ। ਜਿਹੜੀ ਹੈ ਉਹ ਪਟਾਕੇ ਜਿਹੜੇ ਜਿਹਦੇ ਨਾਲ ਪ੍ਰਦੂਸ਼ਣ ਫੈਲਦਾ ਹੈ, ਉਹਨਾਂ ਤੋਂ ਰਹਿਤ, ਪਟਾਕਿਆਂ ਤੋਂ ਰਹਿਤ ਜਿਹੜੀ ਦੀਵਾਲੀ ਮਨਾਈਏ, ਦੀਵੇ ਜਲਾਈਏ। ਦੀਵੇ ਜਗਾ ਕੇ ਜਿਹੜੇ ਸਾਡੇ ਦੇਸ਼ ਲਈ ਸ਼ਹੀਦ ਹੋਏ ਸੀਗੇ, ਉਹਨਾਂ ਵਾਸਤੇ ਇੱਕ ਇੱਕ ਦੀਵਾ ਉਹਨਾਂ ਦੇ ਨਾਂ 'ਤੇ ਜਗਾਈਏ। ਤੇ ਨਾਲ ਹੀ ਮੈਂ ਆਪਣੇ ਜਿਹੜੇ ਕਿਸਾਨ ਭਰਾ ਨੇ ਤੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੀ ਹੈ ਇਹ ਪਰਾਲੀ ਹੈ, ਉਹਨੂੰ ਨਾ ਸਾੜਿਆ ਜਾਵੇ। ਪਰਾਲੀ ਸਾੜਨ ਨਾਲ ਜਿਹੜਾ ਪ੍ਰਦੂਸ਼ਣ ਫੈਲਦਾ ਹੈ, ਉਹ ਪ੍ਰਦੂਸ਼ਣ ਦੇ ਨਾਲ ਜਿਹੜੀਆਂ ਬਿਮਾਰੀਆਂ ਲੱਗਦੀਆਂ, ਕਿਉਂਕਿ ਅਸੀਂ ਵੀ, ਤੁਸੀਂ ਵੀ ਪੰਜਾਬ ਦੇ ਵਾਸੀ ਹੋ, ਸਾਰੇ ਪੰਜਾਬ ਦੇ ਵਾਸੀ ਹਾਂ, ਉਹ ਪ੍ਰਦੂਸ਼ਣ ਨਾਲ ਸਾਰਿਆਂ ਨੂੰ ਹੀ ਜਿਹੜੀ ਹੈ ਘੁਟਨ ਮਹਿਸੂਸ ਹੁੰਦੀ ਹੈ। ਮੈਂ ਹੱਥ ਜੋੜ ਕੇ ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਪਰਾਲੀ ਉਹ ਨਾ ਸਾੜੀ ਜਾਵੇ ਤੇ ਪ੍ਰਦੂਸ਼ਣ ਤੋਂ ਬਚਿਆ ਜਾਏ, ਪ੍ਰਦੂਸ਼ਣ ਤੋਂ ਮਤਲਬ ਕਿ ਬਚਾਇਆ ਜਾ ਸਕੇ ਸਾਰੇ ਪੰਜਾਬ ਨੂੰ, ਹਿੰਦੁਸਤਾਨ ਨੂੰ। ਤੇ ਪ੍ਰਦੂਸ਼ਣ ਰਹਿਤ ਹੋਏਗਾ ਤੇ ਸਾਰਾ ਕੁਛ ਠੀਕ ਹੋਏਗਾ। ਤੇ ਉਹ ਪਰਾਲੀ ਜਿਹੜੀ ਆਪਣੇ, ਮੈਨੂੰ ਪਤਾ ਹੈ ਕਿ ਜ਼ਿਮੀਂਦਾਰ ਭਰਾਵਾਂ ਦੀ ਇਸ ਵਾਰੀ ਜਿਹੜਾ ਫਲੱਡ ਆਉਣ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ ਹੈ ਤੇ ਕਣਕਾਂ ਦੀ ਜਿਹੜੀ ਬਿਜਾਈ ਉਹ ਵੀ ਲੇਟ ਇਹਦੇ ਨਾਲ ਹੋ ਜਾਣੀ ਹੈ, ਪਰ ਫਿਰ ਵੀ ਜਿੰਨਾ ਕੁ ਹੋ ਸਕੇ ਮਤਲਬ ਕਿ ਬਚਾਅ ਕਰੋ ਪਰਾਲੀ ਸਾੜਨ ਤੋਂ, ਜਿੰਨਾ ਪਰਹੇਜ਼ ਕਰ ਸਕੀਏ ਉਹ ਕਰਨਾ ਚਾਹੀਦਾ ਹੈ। ਫਿਰ ਤੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।